ਮੈਂ ਕਿਹਾ ਮੈਂ ਸਵੇਰੇ ਸਵੇਰੇ ਧੋਤਾ ਔਰ ਮਸ਼ੀਨ ਲਾਈ, ਮਸ਼ੀਨ ਲਾ ਕੇ ਹਲੇ ਮੈਂ ਅੰਦਰੇ ਗਈ ਆ, ਹਵਾ ਦਾ ਬੁੱਲਾ ਆਇਆ,
ਕੀ ਬੋਲਦੇ ਹੋ? ਹਾਂ, ਬਲਰ ਆ ਰਹੇ ਹੋ ਤੁਸੀਂ। ਹੂੰ ਫੇਰ
ਹਵਾ ਦਾ ਬੁੱਲਾ ਆਇਆ, ਸਾਰੇ ਫੇਰ ਦੇਖ ਲੈ ਇੰਨਾ ਗੰਦ ਕੱਢਤਾ। ਫਿਰ ਚੜਿਆ ਗੁੱਸਾ ਮੈਨੂੰ, ਮੈਂ ਗੁੱਸੇ 'ਚ ਕੁਝ ਵੀ ਕਰ ਸਕਦੀ ਹਾਂ। ਮੈਂ ਗੁੱਸੇ 'ਚ ਕੰਧ ਤੇ ਚੜ ਗਈ, ਕੰਧ ਤੇ ਚੜ ਕੇ ਮੈਂ ਪਤਾ ਪਤਾ ਨਹੀਂ ਤੋੜਦੀ।
ਗੁੱਸੇ 'ਚ ਕਹਿੰਦੇ ਮੈਂ ਕੁਛ ਵੀ ਕਰ ਸਕਦੀ ਹਾਂ।
ਹਾਂ
ਹੋਰ ਕੀ ਕਰ ਸਕਦੇ ਹੋ ਤੁਸੀਂ? ਬੰਦੇ ਵੀ ਕੁੱਟ ਸਕਦੇ ਹੋ?
ਪੂਰੇ ਨਾ ਗੁੱਸੇ 'ਚ ਫਿਰ ਮੈਂ ਦੇਖ ਲਾ ਉੱਥੋਂ ਚੜੀ ਕੰਧ ਤੋਂ ਇੱਧਰ ਆ ਕੇ
ਆਪਣੇ ਆਪ ਨੂੰ ਨਹੀਂ ਕੁੱਟ ਸਕਦੇ ਗੁੱਸੇ 'ਚ? ਤੁਸੀਂ ਤਾਂ ਸਾਨੂੰ ਕਹਿੰਦੇ ਹੁੰਦੇ ਹੋ, ਜੇ ਤੁਹਾਨੂੰ ਕੋਈ ਕਹਿ ਦੇਵੇ ਵੀ ਮੰਮੀ ਸਾਨੂੰ ਨਾ ਗੁੱਸਾ ਆ ਰਿਹਾ ਬਹੁਤ।
ਆਹ ਦੇਖ ਲੈ ਕੱਟ ਵੀ ਵੱਜ ਗਿਆ ਮੇਰੇ, ਆਹ ਦੇਖ ਕਿੱਡਾ ਕੱਟ ਵੱਜ ਗਿਆ, ਇਹ ਟਾਹਣੀ ਨੇ ਵੜਤਾ।
ਤੇ ਮੇਰੀ ਗੱਲ ਸੁਣੋ, ਤੁਹਾਡੀ ਗਲਤੀ ਹੈ ਫਿਰ, ਚਾਰ ਚਾਰ ਨਾਲ ਟਾਹਣੀਆਂ ਤੋੜੀਆਂ।
ਮੇਰੀ ਗਲਤੀ ਕਿਉਂ ਹੈ?
ਮੇਰੀ ਗੱਲ ਸੁਣੋ, ਤੁਸੀਂ ਕਿਹਾ ਮੰਮੀ ਕਹਿੰਦੇ ਕਹਿੰਦੇ ਗੁੱਸੇ ਗੁੱਸੇ 'ਚ ਮੈਂ ਕੁਛ ਵੀ ਕਰ ਸਕਦੀ ਹਾਂ।
ਉਹ ਚਾਰ ਚਾਰ ਵਾਰ ਝਾੜੂ ਲਾ ਰਹੀ ਹਾਂ ਬਈ ਮੈਂ।
ਜਦੋਂ ਅਸੀਂ ਕਹਿੰਦੇ ਹੁੰਦੇ ਨਾ ਮੰਮਾ ਸਾਨੂੰ ਮੈਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ, ਮੰਮੀ ਕਹਿੰਦੀ ਫਿਰ ਕੀ ਕਰਨਾ, ਕੰਧ 'ਚ ਸਿਰ ਮਾਰ।
ਕੰਧ ਤੇ ਟੱਕਰ ਮਾਰ, ਫਿਰ ਕੰਧ ਤੇ ਟੱਕਰ ਨਹੀਂ ਮਾਰੀ, ਆਪਾਂ ਕੰਧ ਤੇ ਚੜ ਗਏ ਨਾ।
ਹਾਂ, ਐਂ ਕਹਿੰਦੀ ਆ ਫਿਰ ਮੰਮੀ। ਕੰਧ ਕੰਧ ਤੇ ਚੜ ਗਈ ਮੰਮੀ, ਸਾਰੀਆਂ ਟਾਹਣੀਆਂ ਜਿਹੜੀ ਉਰੇ ਤੱਕ ਫੈਲੀਆਂ ਪਈਆਂ ਸੀ ਸਾਰੀਆਂ ਮੰਮੀ ਨੇ ਤੋੜਤੀਆਂ। ਗੁੱਡ।
ਫਿਰ ਪਤਾ ਕੀ ਚੱਕਰ ਸੀਗਾ, ਹੁਣ ਚਾਰ ਚਾਰ ਵਾਰ ਝਾੜੂ ਲਾਉਣਾ ਪੈਂਦਾ ਸੀਗਾ, ਹੁਣ ਇੱਕ ਵਾਰ ਔਖੀ ਹੋ ਲਈ। ਮੈਂ ਤੇਰੇ ਸਾਰੇ ਗੰਦ ਪਾਤਾ ਸੀਗਾ ਟਾਹਣੀਆਂ ਨੇ ਸਵੇਰ ਦਾ, ਔਰ ਅੱਧ ਵਿਚਾਲੇ ਛੱਡ ਕੇ ਆਈ ਮਸ਼ੀਨ।
ਆ ਮਸ਼ੀਨ ਲਾਈ ਹੋਈ ਆ ਮੰਮੀ ਨੇ ਅੱਜ। ਤੁਸੀਂ ਇਹੋ ਜਿਹੇ ਮੌਸਮ 'ਚ ਜਦੋਂ ਵੀ ਤੁਸੀਂ ਪੋਚਾ ਲਾਓ, ਜਦੋਂ ਵੀ ਤੁਸੀਂ ਮਸ਼ੀਨ, ਬਾਬਾ ਜੀ ਮੰਮੀ ਤੇ ਇੰਨੇ ਮਿਹਰਬਾਨ ਹੋ ਜਾਂਦੇ ਨੇ, ਜਾਂ ਮੀਂਹ ਹਨੇਰੀ ਤੂਫਾਨ ਉਦਣ ਹੀ ਆਉਣਾ, ਮਸ਼ੀਨ ਲਾਵੇ ਮੀਂਹ ਹਨੇਰੀ ਤੂਫਾਨ ਉਦਣ ਹੀ ਆਉਣਾ।
ਮਿਹਰਬਾਨ ਨਹੀਂ ਹੁੰਦੇ, ਲੇਖੇ ਲੈਂਦੇ ਮੈਂ ਜਾਣ ਕੇ ਵੀ ਦੁਬਾਰੇ ਲਾਊਗੀ ਫਿਰ ਇਹ।
ਦੁਬਾਰਾ ਤੁਸੀਂ ਕਿਹੜਾ ਲਾਉਣੇ ਹੋ ਫਿਰ?
ਮਿਹਰਬਾਨ ਤਾਂ ਤਾਂ ਹੁਣ ਨਾ ਵੀ ਚੱਲ ਮੈਂ ਸਫਾਈ ਕਰੀ ਆ ਭਾਈ, ਹਵਾ ਨਹੀਂ ਚੱਲੀ, ਹਨੇਰੀ ਨਹੀਂ।
ਆਪੇ ਚੱਕ ਕੇ ਲੈ ਧਰ ਦਿਓ।
ਹਾਂਜੀ, welcome back. ਤੇ ਆਪਾਂ ਉਸੇ ਵਲੌਗ ਨੂੰ ਕੰਟੀਨਿਊ ਕਰਿਆ ਕਿਉਂਕਿ ਅੱਜ ਆਪਣੀ ਵੀਡੀਓ ਦਾ ਸ਼ੂਟ ਸੀਗਾ। ਉਹ ਵਲੌਗ ਮੈਂ ਕੱਲ ਬਣਾਇਆ ਸੀਗਾ, ਬਟ ਕੱਲ ਅਸੀਂ ਗੱਡੀ ਸਿੱਖਣ ਨਹੀਂ ਜਾ ਸਕੇ ਕਿਉਂਕਿ ਕੱਲ ਆਪਣੀ ਸਟੋਰੀ ਵੀ ਲਿਖਣੀ ਸੀਗੀ, ਹੋਰ ਵੀ ਕਾਫੀ ਕੰਮ ਸੀਗੇ। ਸੋ ਅੱਜ ਵੀਡੀਓ ਦਾ ਸ਼ੂਟ ਸੀਗਾ ਤੇ ਅੱਜ ਆਇਆ ਸੀ ਮਨਕੀਰਤ ਸਿੰਘ। ਸੇ ਹਾਈ ਹਾਈ ਕਰਦੇ ਸਾਰਿਆਂ ਨੂੰ, ਸਤਿ ਸ਼੍ਰੀ
ਹਾਏ,
ਤੇ ਕਿਵੇਂ ਹੋ ਸਾਰੇ?
ਅਕਾਲ ਕਰਦੇ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਹੋ ਸਾਰੇ?
ਇੱਧਰ ਮੂੰਹ ਕਰਕੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਾਂ ਹੁਣ ਮਾਸੀ ਉਹਨਾਂ ਨੂੰ ਛੱਡਣ ਜਾ ਰਹੇ ਹਾਂ, ਮਤਲਬ ਵਲੌਗ ਸੌਰੀ ਵੀਡੀਓ ਕੰਪਲੀਟ ਹੋ ਗਈ ਹੈ ਤੇ ਹੁਣ ਆਪਾਂ ਛੱਡਣ ਜਾ ਰਹੇ ਹਾਂ ਮਾਸੀ ਉਹਨਾਂ ਨੂੰ ਬੱਸ ਸਟੈਂਡ, ਔਰ ਉਸ ਤੋਂ ਬਾਅਦ ਆਂਦੇ ਹੋਏ ਆਪਾਂ ਗੱਡੀ ਦਾ ਇੱਕ ਗੇੜਾ ਲਾ ਕੇ ਆਵਾਂਗੇ ਔਰ ਆਪਾਂ ਰੀਲਸ ਬਣਾਵਾਂਗੇ ਥੋੜੀਆਂ ਜੀਆਂ। ਤੇ ਅੱਜ ਤੇ ਅੱਜ ਮੈਂ ਗੱਡੀ ਵੀ ਚਲਾਈ, ਤੇ ਅੱਜ ਮੈਂ ਗੱਡੀ ਚਲਾਈ।
ਤੇ ਅੱਜ ਮੇਰੀ ਮੋਟਰ ਬਾਈਕ ਆ ਗਈ।
ਦੱਸ ਤੈਨੂੰ ਮੈਂ ਮੈਂ ਗੱਡੀ ਚਲਾਈ, ਤੈਨੂੰ ਕਿੱਦਾਂ ਦਾ ਲੱਗਿਆ ਬੈਠ ਕੇ, ਮਜ਼ਾ ਆਇਆ?
ਮੈਨੂੰ ਹੌਲੀ ਚਲਾ ਰਹੇ ਤੇ।
ਡਰਿਆ ਤਾਂ ਨਹੀਂ? ਹੌਲੀ ਫਿਰ ਹਾਲੇ ਤਾਂ ਮੈਂ ਸਿੱਖ ਰਹੀ ਹਾਂ ਨਾ, ਤਾਂ ਹੌਲੀ ਚਲਾਈ। ਤੈਨੂੰ ਡਰ ਤਾਂ ਨਹੀਂ ਲੱਗਿਆ?
ਨਾ, ਡਰ ਨਹੀਂ ਲੱਗਿਆ।
ਹੈ,
ਹੂੰ
ਡਰ ਤਾਂ ਨਹੀਂ ਲੱਗਿਆ ਬਿਲਕੁਲ ਵੀ ਨਹੀਂ?
ਜੰਮੀ ਵੀ ਨਹੀਂ।
ਅੱਜ ਚਾਚੂ ਦੀ ਯਾਦ ਤਾਂ ਨਹੀਂ ਆਈ ਫਿਰ?
ਹਮ, ਹਾਈ ਤੀ।
ਆਈ ਤੀ ਆ ਤਾਂ ਤੂੰ ਇੰਨਾ ਯਾਦ ਕਰਿਆ ਵੀ ਨਹੀਂ, ਅੱਜ ਤੇਰਾ ਜਾਣ ਨੂੰ ਵੀ ਨਹੀਂ ਜੀ ਕਰ ਰਿਹਾ ਸੀਗਾ। ਹੂੰ ਅੱਜ ਮਨਕੀਰਤ ਦਾ ਜੀ ਕਰ ਰਿਹਾ ਸੀ ਮੈਂ ਰਹਿ ਪਾ, ਇਸ ਕਰਕੇ ਹੁਣ ਅਸੀਂ ਕੱਲੇ ਮਾਸੀ ਨੂੰ ਛੱਡਿਆ ਨਾ, ਮਨਕੀਰਤ ਨੂੰ ਅਸੀਂ ਨਾਲ ਹੀ ਰੱਖ ਲੈਣਾ ਘਰੇ।
ਪਰ ਮੈंने ਆਦੀ ਮੋਟਰ ਬਾਈਕ ਲੈਣੀ ਸੀ, ਤਾਂ ਕਰਕੇ ਮੈਂ ਜਾਣ ਕੇ ਗਿਆ ਤਾਂ ਵੀ ਮੈਂ ਤਾਂ ਰਹਿਣਾ ਨਹੀਂ।
ਅੱਛਾ ਠੀਕ ਹੈ, ਕੋਈ ਲੌਜੀਕ ਨਾ ਹੋਇਆ।
ਹੂੰ।
ਹੋਰ ਜੋਤ ਜੀ ਠੀਕ ਹੋ?
ਹੋਰ ਪ੍ਰੀਤ, ਵਧੀਆ ਵਧੀਆ, ਤੂੰ ਦੱਸ ਕਿਵੇਂ?
ਗੇੜਾ ਦਵਾਉਂਗੇ ਅੱਜ ਫਿਰ ਮੈਨੂੰ? ਅੱਛਾ ਥੋੜੀ ਜਿਹੀ ਮੇਰੀ ਜੋਤ ਜੀ ਤਾਰੀਫ ਤਾਂ ਕਰੋ, ਜਦੋਂ ਆਪਾਂ ਉੱਥੇ ਸ਼ੂਟ ਕਰਨ ਗਏ ਸੀਗੇ ਤੇ ਮੈਂ ਗੱਡੀ ਚਲਾਈ ਸੀਗੀ, ਮੈਨੂੰ ਜੋਤ ਜੀ ਨੇ ਸੱਤਰ ਪਰਸੈਂਟ ਨੰਬਰ ਦਿੱਤੇ ਨੇ ਮੇਰੀ ਡਰਾਈਵਰੀ ਦੇ,
ਯੈਸ, ਸੋਹਣੀ ਚਲਾਈ ਸੀ ਗੱਡੀ ਇਹਨੇ। ਹੂੰ, ਕਾਫੀ ਸੋਹਣੀ ਚਲਾਈ ਸੀ, ਥੋੜੀ ਨਹੀਂ।
ਮਤਲਬ ਬਾਕੀ ਦੇ ਰਹਿ ਗਏ ਤੀਹ, ਉਹ ਵੀ ਜਲਦੀ ਕੰਪਲੀਟ ਕਰ ਲੂੰ ਮੈਂ, ਹਨਾ।
ਯੈਸ।
ਚਲੋ ਹੁਣ ਮੈਂ ਜਦੋਂ ਗੱਡੀ ਚਲਾਉਂਗੀ ਮੈਂ ਉਦੋਂ ਵਲੌਗ ਬਣਾਉਂਗੀ, ਠੀਕ ਆ?
ਹੰਡਰਡ ਲੈਣ ਵਾਸਤੇ ਕਿੰਨੇ ਚਾਹੀਦੇ ਨੇ?
ਮੱਥਾ ਟੇਕ ਰਿਹਾ ਕਾਕਾ ਸਾਡਾ। ਓਏ ਮੱਖੀ ਵੜ ਗਈ ਯਾਰ, ਕਾਟੋ।
ਕਨਸੈਂਟਰੇਟ ਖਰਾਬ ਕਰਤਾ ਮੱਖੀ ਨੇ ਮੇਰਾ।
ਓਏ ਮੱਖੀ ਫੋਨ ਦੇ ਨਾਲ ਨਾਲ ਫਿਰਦੀ ਆ ਮੱਖੀ। ਕੀ ਹੋ ਗਿਆ? ਮੱਖੀ ਦੇਖ ਰਹੀ ਮੈਨੂੰ, ਇਹ ਦੇਖ ਰਹੀ ਵੀ ਉਹ ਵੀ ਮੈਨੂੰ ਐ- ਮੈਨੂੰ ਮੈਨੂੰ ਐਂ ਦੇਖ ਰਿਹਾ ਸੀ ਵੀ ਕੁੜੀ ਦੇ ਆਂਟੀ ਆਂਟੀ ਦੇਖ ਰਹੀ ਹੋਣੀ ਵੀ ਇਹ ਮੇਰੇ ਵੱਲ ਕੈਮਰਾ ਕਿਉਂ ਕਰ ਰਿਹਾ, ਜਦ ਕਿ ਮੈਂ ਮੱਖੀ ਵੱਲ ਬਿਜ਼ੀ ਸੀ।
ਮੱਖੀ ਦੇਖ ਰਹੀ ਸੀ, ਮੱਖੀ ਦੇਖ ਰਹੀ ਸੀ।
ਚੱਲ ਆ ਯਾਰ ਬਾਹਰ, ਭੱਗੀ ਭੱਗੀ ਮੱਖੀ। ਚਲੋ
ਵਾਹਿਗੁਰੂ ਜੀ ਸੱਚਾ ਪਾਤਸ਼ਾਹ ਮਿਹਰ ਕਰਿਓ, ਮੱਖੀ ਤਾਂ ਅੰਦਰ ਹੀ ਆ। ਵਾਹਿਗੁਰੂ ਜੀ ਛੇਤੀ ਛੇਤੀ ਗੱਡੀ ਸਿੱਖ ਜਾ ਪਲੀਜ਼।
ਚਲ ਕੋਈ ਨਾ,
ਇਹ ਮੱਖੀ ਅੰਦਰ ਆ ਕਿ ਬਾਹਰ ਆ?
ਬਾਹਰ ਹੈ, ਬਾਹਰ ਹੈ, ਬਾਹਰ ਹੈ, ਬਾਹਰ ਹੈ। ਚਲੋ
ਚਲੋ ਰੈਡੀ।
ਇਹਨੂੰ ਰੋਡ ਤੇ ਗੱਡੀ ਫੜਾਤੀ ਮੈਂ, ਕਿਉਂਕਿ ਪਲਾਟਾਂ 'ਚ ਤਾਂ ਬਹੁਤ ਟਾਈਮ ਹੋ ਗਿਆ ਹੁਣ, ਤੇ ਹੁਣ ਕੌਨਫੀਡੈਂਸ ਇੰਨਾ ਚੱਕੀ ਫਿਰਦਾ।
ਬਹੁਤ ਟਾਈਮ ਹੋ ਗਿਆ, ਇੱਕ ਦਿਨ ਇੱਕ ਗੇੜਾ ਲਾਇਆ।
ਮੈਂ ਕਹਿੰਦਾ ਸੁਸਾਇਟੀ 'ਚ ਵੜ ਲੈ,
ਕੌਨਫੀਡੈਂਸ ਮੈਂ ਨਹੀਂ ਕੌਨਫੀਡੈਂਸ ਤੁਸੀਂ ਚੱਕੀ ਫਿਰਦੇ ਹੋ।
ਸੁਸਾਇਟੀ 'ਚ ਵੜ ਲੈ।
ਨਹੀਂ
ਮਜ਼ਾਕ ਕਰਾਂ ਜਸ ਦਾ।
ਸੀਰੀਅਸ ਲੈ ਜਾਂਦੀ ਹੁੰਦੀ ਆ ਨਾ, ਕਰਿਆ ਕਰੋ।
ਹੈਂਡ ਬ੍ਰੇਕ ਨੀਚੇ ਕਰਨੀ ਸਿੱਖੋ ਪਹਿਲਾਂ। ਚਲੋ
ਪੈ ਗਿਆ ਪਹਿਲਾਂ ਗੇਅਰ?
ਬਸ ਗੇਅਰ ਵੱਲ ਘੱਟ ਦੇਖਿਆ ਕਰ, ਸਾਹਮਣੇ ਜ਼ਿਆਦਾ ਦੇਖਿਆ ਕਰ।
ਪਹਿਲਾਂ ਦੱਸੋ, ਪਹਿਲਾਂ ਪੈ ਗਿਆ?
ਪੈ ਗਿਆ, ਪੈ ਗਿਆ।
ਹੁਣ ਗੇਅਰ ਵੱਲ ਦੇਖਣਾ ਹੀ ਆ ਪਾ ਕੇ। Thank you ਤੁਸੀਂ ਮੈਨੂੰ।
ਬਸ ਹੁਣ ਸਿਰਫ ਇੱਕ ਕਮੀ ਹੈ ਇਹ 'ਚ, ਸਟੀਅਰਿੰਗ ਥੋੜਾ ਜ਼ਿਆਦਾ ਹਿਲਾਉਂਦੀ ਹੈ ਲੈਫਟ ਰਾਈਟ।
ਖੜ ਜਾਓ ਯਾਰ, ਮੱਖੀ ਯਾਰ ਆ ਕਿੱਧਰ ਆ ਰਹੇ ਨੇ?
ਕੋਈ ਨਾ, ਫਿਰ ਕੀ ਹੋ ਗਿਆ, ਮੱਖੀ ਹੈ।
ਪਿੱਛੇ ਲੰਘ ਜਾ ਇਹਨਾਂ ਨੂੰ ਕਹਿ।
ਕੌਣ ਆ ਰਿਹਾ?
ਹਾਂ ਲੰਘ ਜਾਓ ਤੁਸੀਂ ਪਰਾਂ। ਮੇਰੇ ਵੱਲ ਦੇਖਦੇ ਜਾ ਰਹੇ ਨੇ, ਇੱਕ ਕੱਚਾ ਡਰਾਈਵਰ ਬੈਠਾ ਹੈ। ਹਾਂ ਤੇ ਬੈਠਾ ਤੇ ਬੈਠਾ ਹੈ। ਤੇ ਹੁਣ ਕੀ ਕਰੀਏ?
ਆਹ ਦੇਖ ਲਓ ਬਾਈ ਕਿੱਥੇ ਹੈ ਗੱਡੀ ਇਸ ਟਾਈਮ।
ਉਹ ਖੀਚ ਮਾਰੀ ਮੈਂ,
ਮਾਰੀ ਨਹੀਂ, ਉਹ ਖੱਡਾ ਜ਼ਿਆਦਾ ਨੀਚੇ ਸੀਗਾ, ਕਾਫੀ ਕਾਫੀ ਡੂੰਘਾ ਸੀ ਉਹ ਖੱਡਾ।
ਦੂਜਾ ਗੇਅਰ ਪਾਉਣਾ ਪੈਣਾ।
ਆਹ ਦੇਖੋ, ਆਹ ਦੇਖੋ ਪਿੱਛੇ ਦੇਖ।
ਦੇਖ ਦੇਖਿਆ ਦੂਜਾ ਗੇਅਰ ਪੈ ਗਿਆ ਹੈ
ਹੂੰ, ਗੇਅਰ ਪਾਉਂਦੇ ਨੀਚੇ ਨਾ ਦੇਖਿਆ ਕਰਨਾ, ਇਹ ਚੱਕੇਂਗੀ ਤੈਨੂੰ। ਕੀ ਕਰੇ ਕਿੱਥੇ ਇਹ ਕਰ ਕਾਹਦੀ ਕੋਸ਼ਿਸ਼ ਕਰ ਰਹੀ ਹੈ ਤੂੰ ਇਹ?
ਯਾਰ? ਮੈਂ
ਦੱਸ ਕਾਹਦੀ ਕੋ- ਇਹ ਕੀ ਕਰਨ ਦੀ ਕੋਸ਼ਿਸ਼ ਸੀ? ਇੱਧਰ ਪਾਰਕ ਕਰਨੀ ਗੱਡੀ ਆਪਾਂ। ਪਹਿਲਾਂ ਗੇਅਰ ਪਾਓ ਦੁਬਾਰਾ, ਕਲਚ ਛੱਡ ਕੇ ਕਲਚ ਦੱਬੋ,
ਦੱਬਿਆ ਹੋਇਆ
ਪਹਿਲਾਂ ਗੇਅਰ ਪਾਓ।
ਹੂੰ, ਪਹਿਲਾਂ ਹੀ ਆ। ਉਧਰ ਨੂੰ ਘੁਮਾਓ ਸਾਰਾ ਸਟੀਅਰਿੰਗ ਬਿਨਾਂ ਕਲਚ ਛੱਡੇ।
ਪਿੱਛੇ ਕੁਛ ਆ ਤਾਂ ਨਹੀਂ ਰਿਹਾ ਬਿਨਾ।
ਪਹਿਲਾਂ ਸਟੀਅਰਿੰਗ ਘੁਮਾਓ, ਕੁਛ ਨਹੀਂ ਕਰਨਾ ਆਪਾਂ। ਬ੍ਰੇਕ ਦੱਬ ਕੇ ਰੱਖੋ, ਬ੍ਰੇਕ ਦੱਬ ਕੇ ਰੱਖੋ, ਬ੍ਰੇਕ ਦੱਬੋ ਸੈਂਟਰ ਚੋਂ। ਕਲਚ ਪੂਰਾ ਘੁਮਾਓ, ਪੂਰਾ ਘੁਮਾਓ, ਪੂਰਾ ਘੁਮਾਓ, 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 ਟੈਨਸ਼ਨ ਨਹੀਂ ਲੈਣੀ।
ਯਾਰ ਅੰਕਲ ਨੇ ਵੀ ਉਰੇ ਖੜਨਾ
ਪੂਰਾ ਪੂਰਾ ਜਿੰਨਾ ਘੁੰਮਦਾ ਬਸ।
ਯਾਰ। ਆ ਜਵਾਕ ਜਿਹਾ ਪਿੱਛੇ ਫਸਿਆ ਪਿਆ।
ਚੱਲ ਛੱਡ ਦੇ ਕਲਚ, ਛੱਡ ਦੇ, ਛੱਡ ਦੇ ਕਲਚ, ਛੱਡ ਦੇ,
ਨਹੀਂ, ਰੁਕ ਜਾਓ, ਰੁਕ ਜਾਓ ਯਾਰ, ਇਹਨੂੰ ਲੰਘ ਲੈਣ ਦੋ।
ਛੱਡ ਦੇ ਕਲਚ, ਮੈਂ ਕਹਿ ਰਿਹਾ ਤੂੰ
ਲੰਘ ਛੇਤੀ।
ਸਿੱਧਾ ਕਰ steering. Why you so nervous?
ਹੋਰ ਇਹ ਹੋ ਗਿਆ ਸੀ ਕੰਮ,
ਖੱਡੇ 'ਚ ਪਾ ਲਈ ਸੀ ਗੱਡੀ ਹੈ।
ਹੁਣ ਤਾਂ ਹੀ ਨਹੀਂ ਮੈਂ ਫੜ ਰਹੀ ਸੀ ਇਧਰੋਂ।
ਚੱਲ ਪਾ ਦੂਜਾ ਗੇਅਰ, ਇੰਨੀ ਕਾਹਲੀ ਨਹੀਂ। ਪਹਿਲਾਂ ਸਟੀਅਰਿੰਗ ਸਿੱਧਾ ਰੱਖਿਆ ਕਰ ਸਭ ਤੋਂ ਪਹਿਲਾਂ।
ਤੁਸੀਂ ਆਹ ਦੇਖੋ, ਪਹਿਲਾਂ ਦੂਜਾ ਪੈ ਗਿਆ।
ਚੱਲ ਹਾਂ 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 ਹਾਂ, ਜਾਣ ਦੇ। ਹਾਂ, ਨੀਚੇ ਦੇਖਦੀ ਕੁੜੀ ਵੀ ਪੈਰ ਕਿਤੇ ਰੱਖਾਂ।
ਇੱਕ ਵਾਰ ਤਾਂ ਦੇਖ ਦੇਖਣਾ ਉੱਗ ਗਏ, ਉੱਗ ਗਏ।
ਸੈਂਟਰ 'ਚ ਰੱਖਿਆ ਕਰ ਗੁੱਡੋ ਗੁੱਡੋ।
ਇੱਕ ਵਾਰ ਤਾਂ ਦੇਖਣਾ ਹੀ ਪੈਂਦਾ। ਖੜ ਜਾ ਯਾਰ,
ਜਾਣ ਦੇ, ਜਾਣ ਦੇ। ਇਹ ਤਾਂ ਖੜਾ ਹੈ, ਉਹਨੂੰ ਕੀ ਗਏ ਹਾਰਨ ਮਾਰਨ ਨੂੰ ਹੈ।
ਠੀਕ ਹੈ।
ਹਾਂ ਠੀਕ ਹੈ, ਚੱਲ ਚਲੋ ਚਲੋ।
ਚੱਲ ਮਾੜਾ ਹੈਂਡਲ ਬਾਰ ਨੂੰ ਹੱਥ ਪਾ ਲੈ, ਗੱਡੀ ਆ ਰਹੀ ਆ ਮੂਹਰੇ।
ਗੱਡੀ ਦਾ ਇੰਨਾ ਡਰਿਆ ਕਰ, ਜਿਹੜੀ ਲੰਘ ਰਹੀ ਗੱਡੀ ਉਹ ਤੋਂ ਇੰਨਾ ਡਰਦੀ ਹੈ ਇਹ ਵੀ ਜਿਹੜੀ ਨਾਲ ਖੜੀ ਹੁੰਦੀ ਉਹ ਚ ਮਾਰਨ ਨੂੰ ਤਿਆਰ ਹੁੰਦੀ ਹੈ।
ਐ ਨਹੀਂ ਜੋਜੀ ਮਜ਼ਾਕ, ਕਦੇ ਕਿਸੇ ਦਾ ਮਜ਼ਾਕ ਨਾ ਉਡਾਓ ਜਿਹੜਾ ਗੱਡੀ ਸਿੱਖਦਾ ਹੋਵੇ।
ਟੈਨਸ਼ਨ ਨਹੀਂ ਲਈਦੀ ਯਾਰ, ਵੱਧ ਤੋਂ ਵੱਧ ਵੱਧ ਤੋਂ ਵੱਧ
ਤੁਸੀਂ ਦੇਖ ਲਓ ਸਾਰੇ ਜਾਣੇ ਮੈਨੂੰ ਗੱਡੀ ਚਲਾਉਂਦੀ ਨੂੰ ਦੇਖੋ, ਦਿਖਾਓ ਮੈਂ ਕਿੰਨੀ ਸਪੀਡ ਤੇ ਚਲਾ ਰਹੀ ਹਾਂ।
ਖਾਸੀ ਸਪੀਡ ਹੈ।
ਇੰਨੀ ਵੀ ਨਹੀਂ ਹੈਗੀ,
ਵੱਧ ਤੋਂ ਵੱਧ ਕੀ ਹੋ ਜਾਏਗਾ? ਵੱਧ ਤੋਂ ਵੱਧ ਕੀ ਹੋ ਜਾਏਗਾ? ਹੂੰ, ਫੇਰ ਉਸ ਤੋਂ ਬਾਅਦ ਬਸ ਫਿਰ ਫਿਰ ਡਰਦੀ ਕਿਉਂ ਹੈ?
ਵੱਜ ਜਾਏਗੀ ਕਿਤੇ ਬਸ।
ਡਰਿਆ ਨਾ ਕਰ। ਜਦ ਮੈਂ ਮੈਂ ਨਾਲ ਬੈਠਾ ਹੁੰਦਾ ਨਾ ਡਰਿਆ ਕਰ, ਜਦ ਇਕੱਲੀ ਹੁੰਦੀ ਨਾ ਡਰ ਜਾ ਕਰ।
ਠੀਕ ਹੈ, ਕੱਲੇ ਤਾਂ ਮੈਂ ਵੀ ਨਾ ਜਾਵਾਂ ਕਿਤੇ ਤੁਹਾਡੇ ਤੋਂ ਬਿਨਾਂ।
ਅੱਜ ਮਹੱਲੇ ਵਾਲੇ ਕਹਿਣਗੇ ਵੀ ਅੱਜ ਇਹਨੇ ਹਾਰਨ ਕਿੱਥੇ ਵੱਜ ਰਹੇ ਨੇ ਇਹ ਹੈ। ਉਹਦੇ ਗੱਡੀ ਆਪ ਆਪ ਹੀ ਮੁੜ ਗਈ ਵਿਚਾਰੀ ਸਾਡੀ ਗੱਡੀ ਦੇਖ ਕੇ।
ਦੇਖੋ ਸਿੱਧੀ ਹੈ ਗੱਡੀ ਹੁਣ।
ਹਾਂ ਸਿੱਧੀ ਹੈ, ਹੁਣ ਪਰਫੈਕਟ ਚਲਾ ਰਹੀ ਹੈ ਤੂੰ। ਹਲਕੀ ਉਧਰ ਰੱਖ ਸਕਦੀ ਹੈ ਹਲੇ ਵੀ, ਜੇ ਤੈਨੂੰ ਪਤਾ ਨਾ ਪਿੱਛੇ ਅੱਗੇ ਪਿੱਛੇ ਕੁਛ ਨਹੀਂ ਹੈਗਾ, ਸੈਂਟਰ 'ਚ ਰੱਖ ਲਿਆ ਕਰ ਗੱਡੀ, ਸੌਖੀ ਚਲਾਣੀ ਹੈ। ਠੀਕ ਹੈ, ਚਲਿਏ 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 ਚਲਿਏ।
ਤੁਸੀਂ ਬਸ ਮੇਰੇ ਵੱਲ ਕੈਮਰਾ ਰੱਖੋ, ਮੇਰੀ ਮੰਮੀ ਨੂੰ ਪਤਾ ਲੱਗ ਜੇ ਵੀ ਹਾਂ ਮੈਂ ਗੱਡੀ ਚਲਾ ਰਹੀ ਹਾਂ।
ਅੱਛਾ
ਮੰਮੀ ਦੇਖ ਲੈ,
ਠੀਕ ਹੈ, ਤੂੰ ਰੋਡ ਤੂੰ ਰੋਡ ਵੱਲ ਦੇਖ ਲੈ।
ਮੰਮੀ ਤੂੰ ਕੀ ਆਪਣੀ ਕੁੜੀ ਨੂੰ ਨਿਕੰਮੀ ਸਮਝਦੀ ਸੀ? ਦੇਖ ਲੈ ਗੱਡੀ ਚਲਾ ਰਹੀ ਮੈਂ।
ਦੂਜੇ ਗੇਅਰ 'ਚ
ਤੇ ਮੈਨੂੰ ਨਜ਼ਰ ਲੱਗ ਜਾਵੇ ਕਿਤੇ, ਐ ਨਾ ਹੋਵੇ ਹੋਰ ਮਾਰਾਂ ਮੈਂ ਕਿਸੇ ਚੀਜ਼ 'ਚ। ਹੁਣ ਮੈਨੂੰ ਇੱਥੇ ਨਹੀਂ ਮੋੜ ਸਕਦੀ ਮੈਂ, ਨਹੀਂ ਮੋੜ ਸਕਦੀ ਯਾਰ, ਨਹੀਂ ਮੋੜ ਸਕਦੀ।
ਮੋੜੇਂਗੀ ਕਿਉਂ ਨਹੀਂ ਮੋੜੇਂਗੀ? ਲੈਫਟ ਮੋੜ, ਲੈਫਟ ਮੋੜ, ਪਹਿਲਾ ਗੇਅਰ ਪਾ, ਕਲਚ ਦਾ ਪਹਿਲਾ ਗੇਅਰ ਪਾ,
ਰੁਕ ਜਾ, ਬ੍ਰੇਕ ਲਾ ਰਹੀ ਹਾਂ। ਇਹ ਕੰਮ ਨਹੀਂ ਹੈ।
ਪਹਿਲਾ ਗੇਅਰ ਪਾਓ।
ਬਸ ਇਹ ਕੰਮ ਨਹੀਂ ਹੋਣਾ।
ਛੱਡੋ ਕਲੱਚ।
ਮੈਂ ਨਹੀਂ ਮੋੜ, ਮੈਂ ਨਹੀਂ ਮੋੜ ਸਕਦੀ।
ਮੁੜੂਗੀ, ਈਜ਼ੀ ਮੁੜੂਗੀ। ਮੈਂ ਕਹਿ ਰਿਹਾ, ਮੈਂ ਕੀ ਕਹਿ ਰਿਹਾ, ਚੱਲ ਤੈਨੂੰ ਸਹੁੰ ਲੱਗੇ, ਚੱਲ ਚੱਲ ਆ ਜਾ, ਚੱਲ ਚੱਲ ਚੱਲ, ਛੱਡ ਕਲੱਚ, ਛੱਡ ਕਲੱਚ।
ਨਹੀਂ, ਮੈਂ ਨਹੀਂ ਮੋੜਦੀ ਜੋਜੀ, ਪਲੀਜ਼ ਯਾਰ। ਮੰਮਾ, ਮੈਂ ਨਹੀਂ, ਮੈਂ ਨਹੀਂ ਮੋੜ।
ਉਹ ਮੈਂ ਹੈਗਾ, ਮੈਂ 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 ਨਾਲ ਮੁੜਵਾਉਂਗਾ। ਚੱਲ ਖੜ ਜਾ, ਹਲੇ ਸਕੂਟਰੀ ਆ ਰਹੀ ਪਿੱਛੇ। ਹਮੇਸ਼ਾ ਅੱਗੇ ਪਿੱਛੇ ਦੇਖ ਕੇ ਕਲੱਚ ਛੱਡਣਾ। ਚਲੋ ਛੱਡੋ ਛੱਡੋ, ਕੋਈ ਕਿਤੇ ਟੋਆ ਨਹੀਂ ਹੈਗਾ।
ਇੱਧਰ ਟੋਇਆ।
ਚੱਲ ਚੱਲ, ਛੱਡ ਕਲੱਚ, ਛੱਡ।
ਹੂੰ ਰੇਸ ਦਿੱਤੀ ਨਹੀਂ ਮੈਂ।
ਰੇਸ ਕਿਉਂ ਦਿੱਤੀ ਹੈ? ਦਿੱਤੀ ਹੈ। ਤੂੰ ਰੇਸ ਤੇ ਪੈਰ ਰੱਖਿਆ ਹੋਇਆ ਇਸ ਟਾਈਮ, ਤੂੰ ਰੇਸ ਤੇ ਪੈਰ ਰੱਖਿਆ ਹੋਇਆ, ਧਿਆਨ ਰੱਖ।
ਕਿੰਨਵੇਂ ਤੇ ਚੱਕਿਆ ਹੋਇਆ ਰੇਸ ਤੋਂ।
ਚੱਲ ਫਿਰ ਮੋੜ,
ਦੇਖਿਆ ਦੇਖਿਆ, ਮੇਰੀ ਚੱਪਲ ਫਸ ਗਈ ਤਾਂ ਹੋ ਗਿਆ। ਮੈਂ ਇੱਕਦਮ ਪੋਲੇ ਪੋਲੇ ਨਹੀਂ ਛੱਡਿਆ ਗਿਆ ਕਲੱਚ, ਮੇਰੀ ਚੱਪਲ ਫਸ ਗਈ ਸੀਗੀ
ਕਰੋ ਸਟਾਰਟ ਦੁਬਾਰਾ। ਬ੍ਰੇਕ ਲਾਓ, ਦੱਬੋ ਬ੍ਰੇਕ, ਸਟਾਰਟ ਕਰੋ, ਕਰੋ ਸਟਾਰਟ। ਫਿਰ ਬ੍ਰੇਕ ਛੱਡ ਰਹੀ ਹੈ।
ਯਾਰ।
ਪਹਿਲੇ ਗੇਅਰ ਪਾਓ, ਪਹਿਲੇ ਗੇਅਰ ਪਾਓ।
ਬ੍ਰੇਕ ਦੱਬ ਕੇ ਰੱਖਾਂ?
ਹਾਂ, ਬ੍ਰੇਕ ਜਦ ਮਰਜ਼ੀ ਦੱਬ ਲੈ, ਜਦ ਮਰਜ਼ੀ ਛੱਡ ਲੈ, ਕੋਈ ਚੱਕਰ ਨਹੀਂ। ਹਲਕਾ ਕਲੱਚ ਛੱਡਿਓ, ਉਹ ਗੱਡੀ ਲੰਘ ਜਾਂਦੇ ਬਸ,
ਖੜ ਜਾ ਯਾਰ।
ਉਹ ਗੱਡੀ ਲੰਘ ਜਾਂਦੇ। ਚੱਲ ਚੱਲ ਚੱਲ, ਛੱਡ ਦੇ, ਜਾਣ ਦੇ, ਜਾਣ ਦੇ। ਸਿੱਧਾ ਕਰੋ, ਸਿੱਧਾ। ਬ੍ਰੇਕ ਲਾਓ, brake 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 brake. ਕੀ ਕਰ ਰਿਹਾ ਤੂੰ? ਕਰ ਕੀ ਰਹੀ ਹੈ ਤੂੰ ਵੈਸੇ?
ਯਾਰ, ਮੈਂ ਤਾਂ ਪਹਿਲੀ ਕਿਹਾ ਸੀ ਤੁਹਾਨੂੰ, ਤੁਸੀਂ ਨਹੀਂ ਮੰਨੇ।
ਮੰਨੇ ਦੀ ਕੀ ਤੈਨੂੰ ਮੈਂ ਕਿਹਾ ਸਿੱਧਾ ਕਰ, ਤੂੰ ਸਿੱਧਾ ਕਰਦੀ ਕਰਦੀ ਫੇਰ ਦੋਨੋਂ ਮੋੜਤਾ ਐ ਕਿਉਂ?
ਹੁਣ ਕੀ ਕਰਾਂ, ਹੁਣ ਕੀ ਕਰਾਂ?
ਇਹ ਦੱਸ ਪਹਿਲਾਂ।
ਖੜ ਜੋ ਯਾਰ, ਤੁਸੀਂ ਦੇਖੋ ਬਲ ਪਿੱਛੇ ਤਾਂ ਨਹੀਂ ਆ ਰਿਹਾ ਕੁਛ। ਹੁਣ
ਗੱਡੀ ਬੰਦ ਹੋ ਗਈ, ਸਟਾਰਟ ਕਰ ਦੁਬਾਰਾ।
ਹਾਂ, ਪਿੱਛੇ ਧਿਆਨ ਰੱਖਿਓ ਮਾੜਾ ਜਿਹਾ,
ਖੜ ਜਾ, ਪਹਿਲਾਂ ਸਟੀਅਰਿੰਗ ਮੋੜ ਸਾਰਾ ਉਧਰ ਨੂੰ, ਸਾਰਾ ਮੋੜ, ਸਾਰਾ ਸਾਰਾ ਸਾਰਾ, ਹੋਰ ਮੋੜ ਥੋੜਾ ਜਿਹਾ ਬਸ। ਹੁਣ ਹੌਲੀ ਹੌਲੀ ਕਲੱਚ ਛੱਡਣੀ, ਪੂਰਾ ਕਲੱਚ ਨਹੀਂ ਛੱਡਣਾ ਆਪਾਂ, ਠੀਕ ਹੈ?
ਹੌਲੀ ਹੌਲੀ ਛੱਡ ਰਹੀ ਹਾਂ।
ਛੱਡਣਾ ਨਹੀਂ, ਹਲੇ ਗੇਅਰ ਹੀ ਨਹੀਂ ਪਾਇਆ ਮੈਂ।
ਪਾਓ ਫਿਰ।
ਹੌਲੀ ਹੌਲੀ ਛੱਡਣਾ, ਪਿੱਛੇ ਦੇਖੋ ਯਾਦ ਨਹੀਂ।
ਪਿੱਛੇ ਗੱਡੀਆਂ ਆਈਆਂ ਨੇ।
ਸਿੱਧਾ ਕਰ ਸਟੀਅਰਿੰਗ, ਬਸ ਇੰਨਾ ਕੁ ਕੰਮ ਸੀ।
Take it easy peasy.
ਹੁਣ ਉਹ ਰੱਖ, ਆਪੇ ਲੰਘ ਜਾਣੀ ਗੱਡੀਆਂ। ਉਹ ਰੱਖ, ਲੈਫਟ ਰਾਈਟ ਤੇ ਰੱਖ,
ਰਾਈਟ ਤੇ ਕਿਉਂ ਰੱਖਾਂ ਯਾਰ?
ਲੰਘ ਲੰਘ ਜਾਣੇ ਤੋਂ ਲੰਘ ਜਾਣੇ ਤੋਂ। ਸਭ ਸਭ ਜਿਨਕੋ ਕਾਲੀ ਹੈ ਨਾ, ਲੰਘ ਜਾਣੇ ਤੋਂ ਉਹਨਾਂ।
ਖੜ ਜਾ, ਮੈਂ ਦੂਜਾ ਗੇਅਰ ਪਾ ਰਹੀ ਹਾਂ।
ਚੱਲ ਪਾ ਦੇ, ਪਾ ਦੇ।
ਪਤਾ ਦੇਖਿਓ, ਪੈ ਗਿਆ।
ਹੂੰ, ਬਹਿ ਗਿਆ।
ਚੌਥਾ ਤਾਂ ਨਹੀਂ ਪਾਤਾ?
ਨਹੀਂ, ਜੇ ਜੇ ਚੌਥਾ ਉਹ ਬੰਦ ਹੋ ਜੂ ਗੱਡੀ, ਟੈਨਸ਼ਨ ਨਾ ਲਿਆ ਕਰ।
ਪਹਿਲਾਂ ਦੇਖ ਤਾਂ ਲਓ।
ਚੱਲ ਦੂਜਾ ਹੀ ਹੈ।
ਠੀਕ ਹੈ, ਇੱਧਰ ਨਹੀਂ, ਅੱਗੇ ਮੁੜਾਂਗੇ।
ਹੁਣ ਰਾਈਟ ਮੁੜਨਾ ਆਪਾਂ, ਅੱਗੇ ਜਗ੍ਹਾ ਹੀ ਨਹੀਂ ਮੁੜਨ ਦੀ, ਅੱਗੇ ਬਹੁਤ ਅੱਗੇ ਜਾ ਕੇ ਹੈ।
ਕਿਉਂ ਯਾਰ? ਫਿਰ ਮੈਂ ਇੱਥੋਂ ਨਹੀਂ ਮੁੜ ਸਕਦੀ, ਨਹੀਂ ਮੁੜ ਸਕਦੀ ਯਾਰ।
ਚੱਲ ਫਿਰ ਚੱਲ ਸਿੱਧਾ। ਹੁਣ ਲਾਈਨ ਦੇ ਵਿੱਚ ਚਲਾਣੀ ਕਰਨੇ, ਠੀਕ ਹੈ?
ਮੱਖੀ
ਤੂੰ ਮੱਖੀ, ਤੇਰੇ ਮੈਂ ਮੱਖੀ ਛਾਪ ਦੇਣੀ ਗੱਲ ਤੇ।
ਲੈਣ ਦੇ ਇੱਧਰ ਇੱਧਰ ਚਲਾਣੀ ਆ ਸੈਂਟ, ਮਤਲਬ ਇੱਧਰ ਰੱਖਣੀ ਆ ਲਾਈਨ ਤੋਂ।
ਹਾਂ
ਠੀਕ ਹੈ,
ਕਿੰਨਾ ਸੀਰੀਅਸ ਮਾਹੌਲ ਬਣਿਆ ਹੋਇਆ ਨਾ।
ਬਹੁਤ ਜ਼ਿਆਦਾ।
ਚਲੋ ਇਹ ਵਲੌਗ ਇੱਥੇ ਤੱਕ ਰੱਖਦੇ ਹਾਂ, ਠੀਕ ਹੈ।
ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਲਾਈਕ।
ਮੇਰਾ ਧਿਆਨ ਮੇਰਾ ਧਿਆਨ ਨਾ ਕੈਮਰੇ ਜ਼ਿਆਦੇ ਆ, so can't take risk. Okay, like comment ਕਰ ਦਿਓ। ਤੇ ਮੈਨੂੰ ਨਹੀਂ ਪਤਾ ਕਿੰਨਾ ਕੁ ਬਣਿਆ ਵਲੌਗ, ਕਿਉਂਕਿ ਪ੍ਰੀਤ ਨੇ ਬਣਾਇਆ ਜ਼ਿਆਦਾਤਰ ਇਹ ਵਲੌਗ। ਓਕੇ, ਮਿਲਦੇ ਆਪਾਂ ਅਗਲੇ ਵਲੌਗ 'ਚ, ਤੇ ਉਮੀਦ ਰੱਖਿਓ ਹੈ ਇਹ ਤੇ ਵੀ ਗੱਡੀ ਸਿੱਖ ਜੇ, ਰੇਸ ਛੱਡ ਦੇ। ਚਲੋ ਮਿਲਦੇ ਹਾਂ, ਓਕੇ।
ਛੱਡੀ ਹੋਈ ਆ।